ਜਿੱਦਾਂ "Once there was a crow", ਵਾਵਾ ਨੰਨਾ ਸੱਸਾ ਵਨਸ, there ਦੱਦੇ ਨੂੰ ਸਿਹਾਰੀ, ਐੜਾ ਰਾਰਾ there was, ਵਾਵੇ ਨੂੰ ਕੰਨਾ ਸੱਸਾ ਵਾਜ਼, ਨੂੰ ਇੰਨਾ ਕੁ ਆਉਂਦਾ ਹੁੰਦਾ ਸੀ। ਤੇ ਮਾੜਾ ਜੀ ਸੌਰੀ ਆ ਯਾਰ, ਅੱਜ ਭੇਦ ਖੋਲਣ ਲੱਗਾ ਆ, ਵੈਰੀ ਸੌਰੀ। ਤੇ ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਊਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੇ ਜਿਹੜੀ ਮੇਨ ਚੀਜ਼ ਸੀਗੀ, ਅਹ ਮੈਨੂੰ ਵੀਡੀਓ ਬਣਾਉਣ ਤੇ ਮਜਬੂਰ ਕੀਤਾ, ਉਹ ਯਾਦਾਂ ਨਾ ਤਾਜ਼ੀਆਂ ਹੋ ਗਈਆਂ ਯਾਰ। ਤੇ ਜਿਹੜੇ ਟੀਚਰ ਸਾਡੇ ਬੜੇ ਫੇਵਰੇਟ ਹੁੰਦੇ ਸੀ, ਉਹਨਾਂ ਵਿੱਚ ਪੰਜਾਬ ਸਿੰਘ ਹੁਣੀ, ਜਸਪਾਲ ਮਾਸਟਰ ਜੀ, ਸਾਡੇ ਸਰਦਾਰ ਗੁਰਦੇਵ ਸਿੰਘ ਜੀ। ਇੱਥੇ ਹੁੰਦੀ ਸੀ ਪਹਿਲਾਂ ਸਾਡੀ ਵਾਲੀਬਾਲ ਦੀ ਗਰਾਊਂਡ। ਤਾਜ਼ੀਆਂ ਹੋ ਜਾਣੀਆਂ ਉਹਨਾਂ ਦੀਆਂ ਆ ਖਿੜਕੀਆਂ ਦੇਖ ਕੇ। ਚੰਦਰ ਮੋਹਨ ਵਾਲਾ ਕਮਰਾ ਆ ਤੇ ਮੈਂ ਬੋ- ਬੋਰਾ ਲੈ ਕੇ ਆਉਣਾ ਬਹਿਣ ਨੂੰ ਨਾ। ਕਹਿੰਦਾ ਕਾਸ਼ ਕਿਤੇ ਉਹ ਬੇਲੇ, ਬੀਤੇ ਮੇ- ਬੇਲੇ ਮੁੜ ਆਵਣ। ਕਿੱਥੇ ਮੁੜਦੇ ਯਾਰ। ਸਵੈਨ ਨੋਟੀਆਂ ਚਲਾਉਣੀਆਂ, ਜਿਨ੍ਹਾਂ ਨੂੰ ਨੋਟੀਆਂ ਦਾ ਨਹੀਂ ਪਤਾ। ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਊਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਅਸੀਂ ਆਏ ਹਾਂ ਆਪਣੇ school 'ਚ, ਜਿੱਥੋਂ ਅਸੀਂ ਸਟਾਰਟਿੰਗ 'ਚ ਅਹ, ਪੜ੍ਹਾਈ ਸ਼ੁਰੂ ਕੀਤੀ ਆ। ਤੇ ਆਜੋ ਚੱਲਦੇ ਆ ਉਸ school ਦੇ ਵਿੱਚ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਬੜੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਜਦੋਂ ਅਸੀਂ ਇੱਥੇ ਮੋਰ ਦੀ ਲੰਘੀਦਾ ਆ। ਤੇ ਇਹ ਆ ਸਾਡਾ school, ਸਰਕਾਰੀ ਹਾਈ ਸਮਾਰਟ school Giganwal Jalandhar, ਜ਼ਿਲ੍ਹਾ ਜਲੰਧਰ। ਉਦੋਂ ਸਮਾਰਟ ਨਹੀਂ ਹੁੰਦਾ ਸੀ, ਉਦੋਂ ਸਰਕਾਰੀ ਹਾਈ school ਹੁੰਦਾ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ। ਬਟ ਹੁਣ ਤਾਂ ਬਹੁਤ ਹੀ ਪਿਆਰਾ, ਉਦੋਂ ਵੀ ਪਿਆਰਾ ਸੀ ਬਟ ਹੁਣ ਥੋੜਾ ਹੋਰ ਪਿਆਰਾ ਹੋ ਗਿਆ ਆ। ਤੇ ਪਹਿਲਾਂ ਤਾਂ ਮੱਥਾ ਟੇਕਦੇ ਆ ਜੀ। ਮੱਥਾ ਟੇਕਣ ਤੋਂ ਬਾਅਦ ਤੇ ਇੱਧਰ ਹੁੰਦਾ ਸੀ ਸਾਡੇ ਜਿਹੜੇ ਪ੍ਰਿੰਸੀਪਲ ਆ, ਮੁੱਖ ਅਧਿਆਪਕ, ਉਹਨਾਂ ਦਾ ਰੂਮ ਹੁੰਦਾ ਸੀ, ਹੁਣ ਵੀ ਇੱਥੇ ਹੀ ਆ। ਤੇ ਇਹ ਪਿੱਪਲ ਬਹੁਤ ਪੁਰਾਣਾ ਆ, ਅਹ ਤਕਰੀਬਨ ਜਦੋਂ ਦਾ school ਬਣਿਆ ਮੇਰੇ ਕੋਲ ਉਸ ਤੋਂ ਵੀ ਪਹਿਲਾਂ ਦਾ ਆ ਇਹ। ਤੇ ਇੱਧਰ ਸਾਡੀਆਂ ਮੈਡਮਾਂ ਦਾ ਸਟਾਫ ਰੂਮ ਹੁੰਦਾ ਸੀਗਾ ਤੇ ਅੱਜ ਵੀ ਉੱਥੇ ਹੀ ਆ। ਤੇ ਯਾਦਾਂ ਤਾਜ਼ੀਆਂ ਹੋ ਗਈਆਂ। ਹਾਂਜੀ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਾਜੀ? ਅੱਜ ਯਾਰ ਇੱਧਰ ਦੀ ਲੰਘ ਰਿਹਾ ਸੀਗਾ। ਅੱਛਾ, ਇਹ ਹੈਗਾ ਆ ਸਾਡੇ ਟੀਚਰ ਸਾਹਿਬਾਨ, ਸਾਡੇ ਸ- ਜਿਹੜੇ ਟੀਚਰ ਹੁੰਦੇ ਸੀ, ਜਿੱਦਾਂ ਮਾਸਟਰ, ਇਹ ਮਾਸਟਰਾਂ ਦਾ ਸਟਾਫ ਰੂਮ ਤੇ ਦੂਸਰੀ ਸਾਈਡ ਉਧਰ ਮੈਡਮਾਂ ਦਾ ਸਟਾਫ ਰੂਮ ਤੇ ਇੱਧਰ ਸਭ ਸਾਹਮਣੇ ਸੈਂਟਰ 'ਚ ਹੁੰਦੇ ਕਲਰਕ, ਕਲਰਕ ਦਾ ਰੂਮ ਹੁੰਦਾ ਸੀਗਾ। ਤੇ ਇੱਧਰ ਸਾਡੇ ਟੀਚਰ ਜਿਹੜੇ ਹੁੰਦੇ ਸੀ, ਸਾਈਕਲ, ਸਕੂਟਰ, ਮੋਟਰਸਾਈਕਲ ਖੜੇ ਕਰਦੇ ਹੁੰਦੇ ਸੀਗੇ। ਤੇ ਅੱਜ ਵੀ ਇਹ ਉਦਾਂ ਹੀ ਆ ਤੇ ਮੈਨੂੰ ਲੱਗਦਾ ਇਹ ਚਾਦਰਾਂ ਉਦੋਂ ਦੀਆਂ ਹੀ ਆ। ਤੇ ਜਦੋਂ ਕਿ ਅਸੀਂ ਪੜ੍ਹਦੇ ਹੁੰਦੇ ਸੀ ਨਾ, ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਜੀ ਉਹ ਚਾਦਰਾਂ ਦੀ ਹੁਣ ਤਾਂ। ਆ ਲੋ, ਸੇਮ ਉਹੀ ਚੀਜ਼ ਆ, ਇੱਥੇ ਤਾਂ ਚੇਂਜ ਹੋਇਆ ਨਹੀਂ ਕੁਝ ਵੀ ਤੇ ਪਿੱਪਲ ਵੀ ਉਦਾਂ ਹੀ ਆ। ਤੇ ਹੋਰ ਸਰਦਾਰ ਸਾਹਿਬ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ। ਹੋਰ ਬਾਬਾ ਜੀ?
ਕਿਰਪਾ ਤੁਹਾਡੀ ਹੋ ਰਹੀ ਜੀ।
ਅਹ ਆ ਜਾਓ ਫਿਰ ਗੱਲਾਂ ਬਾਤਾਂ ਕਰੀਏ ਸਾਂਝੀਆਂ। ਕਿੱਧਰ ਅੱਜ?
ਅੱਜ ਵੈਸੇ ਉਹਦੇ school ਦਾ ਸੇਵਾ ਲੱਗੀ ਹੋਈ ਛੋਟੀ ਜੀ।
ਅੱਛਾ ਅੱਛਾ, ਹਾਂ, ਅੱਛਾ, school ਦੇ ਜਿੱਦਾਂ ਮਤਲਬ ਅਹ, ਕਿਹੜੀ ਪੋਸਟ ਹੈ ਆਪਣੀ ਕਿੱਦਾਂ?
ਇਹ ਚੇਅਰਮੈਨ ਜੀ, ਚੇਅਰਮੈਨ ਦੀ ਆ।
ਅੱਛਾ, ਤੇ ਚੇਅਰਮੈਨ ਹੀ ਤੁਹਾਡੇ ਤੋਂ ਆ?
ਹਾਂਜੀ ਹਾਂਜੀ ਮੈਂ ਦੋ ਤਿੰਨ ਸਾਲ ਹੋ ਗਏ।
ਵੈਰੀ ਗੁੱਡ। ਤੇ ਲਓ ਜੀ, school ਦੇ ਚੇਅਰਮੈਨ ਸਾਹਿਬ ਮਿਲ ਗਏ, ਪਿੰਡ ਗਿਗਨਵਾਲ ਤੋਂ ਆ ਬਾਬਾ ਜੀ ਹੁਣੀ, ਤੇ ਇਹੀ ਬਹੁਤ ਮਿਹਨਤ ਕਰਦੇ ਪਏ ਆ। ਜਿੱਦਾਂ ਅਹ, ਕੋਈ ਵੀ ਕਾਰਜ ਕਰਨ ਵਾਲਾ ਹੁੰਦਾ, ਕੰਮ school ਦਾ ਕਰਨ ਵਾਲਾ ਹੁੰਦਾ, ਤੇ ਵੱਧ ਚੜ ਕੇ ਸਹਿਯੋਗ ਦਿੰਦੇ ਆ। ਤੇ ਬਾਹਰਲੇ ਜਿਹੜੇ ਸਾਡੇ ਸੱਜਣ ਆ, ਜਿਹੜੇ ਇੱਥੋਂ ਪੜ੍ਹ ਕੇ ਗਏ ਹੋ ਆ, ਸਟੂਡੈਂਟ ਜਿਹੜੇ ਆ America, Canada, England, U K, Australia, German, ਜਿਹੜੀ ਵਰਲਡ ਦੇ ਕੋਨੇ-ਕੋਨੇ 'ਚ ਬੈਠੇ ਆ, ਉਹਨਾਂ ਸਾਰਿਆਂ ਦੇ ਕੋਲੋਂ ਫਿਰ ਸਹਿਯੋਗ ਵੀ ਮਿਲਦਾ ਹੈ ਨਾ।
ਸਹਿਯੋਗ ਮਿਲਦਾ।
ਤੇ ਇੱਕ ਚੀਜ਼ ਜਿਹੜੀ ਤੁਹਾਨੂੰ ਦਿਖਾਉਣੀ ਚਾਹੁੰਦਾ ਆ, ਜਿਹੜਾ ਇਹ ਸੀ ਸਾਡਾ ਰੂਮ ਹੁੰਦਾ ਸੀ ਸਾਡਾ, ਇਹ ਮੇਰਾ ਖਿਆਲ ਅੱਠਵੀਂ ਦਾ, ਅੱਠਵੀਂ ਕਲਾਸ ਦਾ ਰੂਮ ਹੁੰਦਾ ਸੀਗਾ। ਤੇ ਹੁਣ ਇਹਨਾਂ ਨੇ ਲੈਂਟਰ ਪਾਤਾ ਉੱਤੇ, ਬਹੁਤ ਖਸਤਾ ਹਾਲਤ ਹੋ ਗਈ ਸੀ। ਤੇ ਇਹਨਾਂ ਨੇ ਬਾਬਾ ਜੀ ਹੁਣਾਂ ਦੇ ਸਹਿਯੋਗ ਨਾਲ ਹੀ ਤੇ ਬਾਹਰਲੀਆਂ ਸੰਗਤਾਂ ਦੇ ਸਹਿਯੋਗ ਨਾਲ, ਬਾਕੀ ਪਿੰਡਾਂ ਦੇ ਸਹਿਯੋਗ, ਸਾਡਾ ਗਰ- ਗਿਗਨਵਾਲ ਪਿੰਡ ਤੇ ਬਰਾਮ ਪਿੰਡ, ਅੱਠ ਪਿੰਡ ਲੱਗਦੇ ਆ ਨਾ।
ਹਾਂਜੀ ਹਾਂਜੀ, ਅੱਠ ਪਿੰਡ ਲੱਗਦੇ ਜੀ ਨਾਲ। ਹਾਂਜੀ ਹਾਂਜੀ, ਅੱਠ ਆਪਣੇ ਬੱਚੇ ਪੜ੍ਹਦੇ ਆ।
ਹਾਂ।
ਬਾਕੀ ਸਰਕਾਰ ਨੇ ਵੀ ਸਾਡੀ ਹੈਲਪ ਕਾਫੀ ਕੀਤੀ ਹੈ, ਗ੍ਰਾਂਟ ਆਈ ਸਾਨੂੰ ਬ- ਸਾਢੇ ਕੁ ਬਾਰਾਂ ਲੱਖ ਦੀ, ਤੇ ਇਹਨਾਂ ਇਹ ਵਧੀਆ ਬਣ ਗਿਆ ਜੀ।
ਜੀ ਜੀ, ਚਲੋ ਮਹਾਰਾਜ ਕਿਰਪਾ ਕਰਨ। ਤੇ ਜਿਹੜੀ ਮੇਨ ਚੀਜ਼ ਸੀਗੀ, ਅਹ ਮੈਨੂੰ ਵੀਡੀਓ ਬਣਾਉਣ ਤੇ ਮਜਬੂਰ ਕੀਤਾ, ਇਹ ਸਾਡਾ ਅੱਠਵੀਂ ਦਾ ਰੂਮ। ਬਾਬਾ ਜੀ ਆਇਓ ਮਾੜਾ ਜਿਹਾ। ਇਹ ਸਾਡਾ ਅੱਠਵੀਂ ਦਾ ਰੂਮ ਤੇ ਉਹ ਯਾਦਾਂ ਤਾਜ਼ੀਆਂ ਹੋ ਗਈਆਂ। ਬਾਬਾ ਜੀ ਫੜਿਓ ਜਰਾ ਇੱਥੋਂ ਜਰਾ, ਅੱਜ ਏਦਾਂ ਵਾ ਇੱਥੇ ਖ- ਖੜੇ ਹੋ ਗਏ ਨਾ, ਫੜ ਲਿਓ ਵਾ ਏਦਾਂ ਹੀ, ਰਾਈਟ, ਬਸ ਇੱਧਰ ਰੱਖ- ਇੱਥੇ ਰੱਖਿਓ। ਤੇ ਉਹ ਯਾਦਾਂ ਨਾ ਤਾਜ਼ੀਆਂ ਹੋ ਗਈਆਂ ਯਾਰ। ਇੱਥੇ ਇੱਕ ਸਾਡਾ ਨਾ ਆਹ ਇੱਥੇ ਹੁੰਦਾ ਸੀ ਮੇਰਾ ਟੇਬਲ, ਇੱਥੇ ਹੁੰਦਾ ਸੀਗਾ। ਤੇ ਅਸੀਂ ਨਾ ਆਹ ਤਾਕੀਆਂ ਇੱਦਾਂ ਹੁੰਦੀਆਂ ਸੀਗੀਆਂ, ਬੜੇ ਪੰਗੇ ਲੈਣੇ ਬਾਹਰ ਨਾ, ਪੱਟੀਆਂ ਮਾਰਨੀਆਂ ਅਸੀਂ, ਤੇ ਨਜ਼ਾਰੇ ਸੀ ਯਾਰ, ਪੂਰਾ ਫਨ ਦਾ। ਤੇ ਉਹੀ ਯਾਦਾਂ ਅੱਜ। ਤੇ ਸਾਡੇ ਰੂਮ ਦਾ ਹਾਲ ਦੇਖ ਲਓ ਕੀ ਹੋ ਗਿਆ, ਅੱਠਵੀਂ ਕਲਾਸ ਦੇ ਨਾਲ ਜਿਹੜਾ ਕਲਾਸਰੂਮ ਦਾ ਕੀ ਹਾਲ ਆ।
ਇਹਦੇ ਵਿੱਚ ਇਹਨਾਂ ਹੁਣ ਆ ਬਿਲਡਿੰਗ ਬਣ ਗਈ ਆ, ਇਹਨਾਂ ਸੁਧਾਰ ਕੀਤਾ ਜਾਣਾ ਹੁਣ ਇੱਥੇ।
ਹਾਂ। ਅੱਛਾ, ਇਦਾਂ ਲੱਗਦਾ ਅੱਜ ਵੀ ਨਾ ਜਿੱਦਾਂ ਭਾਜੀ ਕੱਲ ਦੀਆਂ ਗੱਲਾਂ ਲੱਗਦੀਆਂ ਨਾ, ਉਹੀ ਬੈਂਚ ਆ, ਸਭ ਕੁਝ ਉਹੀ ਹੈ ਨਾ, ਪਰ ਬੰਦੇ ਹੀ ਉਹ ਹੈ ਨਹੀਂ ਹੁਣ, ਬੱਚੇ ਜਿੱਦਾਂ ਚੇਂਜ ਹੁੰਦੇ ਰਹਿੰਦੇ। ਅਹ
ਇਹ ਕਿੰਨੀ ਵਾਰ ਕਿਹੜੇ ਸਾਡੇ ਕੋਲ।
ਤੇ ਛੇਵੀਂ, ਸੱਤਵੀਂ ਤੇ ਅੱਠਵੀਂ ਇੱਧਰ ਹੁੰਦੀਆਂ ਸੀ ਕਲਾਸਾਂ। ਇਹ ਸਾਰੀਆਂ ਜਿੱਦਾਂ ਹਾਲ ਬਣਾਤਾ ਇਹਨਾਂ ਦਾ ਤੇ ਉੱਪਰ ਪਾਤਾ ਲੈਂਟਰ ਇਹਨਾਂ ਨੇ ਬੀਮ ਡਾਊਨ ਸਿੱਟ ਕੇ, ਤੇ ਵਧੀਆ ਤਰੀਕੇ ਨਾਲ ਗੱਲ ਕੰਮ ਚੱਲ ਰਿਹਾ ਇੱਥੇ ਨਾ, ਵਧੀਆ ਕੰਮ ਚੱਲ ਰਿਹਾ ਆ। ਤੇ ਇਹ ਆ ਜੀ ਉਹ ਥੜਾ ਜਿਹੜੀ ਮੈਂ ਪਿਛਲੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਬਈ ਜਿਹੜਾ ਪ੍ਰੇਅਰ ਇੱਥੇ ਹੁੰਦੀ ਹੁੰਦੀ ਸੀਗੀ। ਤੇ ਜਿੱਦਾਂ ਤੁਹਾਨੂੰ ਪਿਛਲੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਵੀ ਜਦੋਂ ਬਹੁਤ ਧੁੰਦ ਪਈ ਸੀ ਤਾਂ ਆਪਾਂ ਕੋਲੇ ਲਿਆ ਕੇ ਭੱਠੇ ਤੋਂ ਤੇ ਅੱਗ ਬਾਲੀ ਸੀ, ਤਾਂ ਸਾਡੇ ਕੰਨ ਪਵਾ ਲੱਤਾਂ ਥੱਲਿਓਂ ਦੀ ਕੰਨ ਫੜਾ ਕੇ ਗੇੜੀਆਂ ਇਸੇ ਥੜੇ ਦੇ ਆਲੇ ਦੁਆਲੇ ਸੀਗੀਆਂ। ਤੇ ਬੜੀਆਂ ਖੱਟੀਆਂ ਮਿੱਠੀਆਂ ਯਾਦਾਂ ਆ। ਤੇ ਟੀਚਰ ਹੁੰਦੇ ਸੀ ਸਾਡੇ, ਮਾਸਟਰ ਜੀ ਗੁੱਸਾ ਨਾ ਕਰਿਓ, ਅੱਜ ਤੁਹਾਡਾ ਜ਼ਿਕਰ ਕਰਨ ਲੱਗਾ। ਸਾਡੇ ਇੰਗਲਿਸ਼ ਟੀਚਰ ਹੁੰਦੇ ਸੀ ਦੁਨੀ ਭੋਗਪੁਰ ਤੋਂ, ਤੇ ਇੱਥੇ ਸਾਡਾ ਨਾ ਲੱਗਦਾ ਹੁੰਦਾ ਸੀਗਾ ਇੰਗਲਿਸ਼ ਦਾ ਪੀਰੀਅਡ ਇੱਥੇ ਲੱਗਦਾ ਹੁੰਦਾ ਸੀਗਾ ਜਦੋਂ ਆਪਾਂ ਟੈਂਥ ਵਿੱਚ ਸੀਗੇ, ਤੇ ਟੈਂਥ ਦਾ ਕਲਾਸਰੂਮ ਇੱਧਰ ਆ ਤੇ ਇੱਥੇ ਲੱਗਣਾ। ਤੇ ਸਾਡੀ ਨਾ ਇੰਗਲਿਸ਼ ਬਹੁਤ ਹਾਈ ਫਾਈ ਹੁੰਦੀ ਸੀਗੀ, ਬਹੁਤ ਜ਼ਿਆਦਾ, ਇੰਨੀ ਹਾਈ ਫਾਈ ਹੁੰਦੀ ਸੀ, ਜਿੱਦਾਂ "Once there was a crow", ਵਾਵਾ ਨੰਨਾ ਸੱਸਾ ਵਨਸ, there ਦੱਦੇ ਨੂੰ ਸਿਆਰੀ ਐੜਾ ਰਾਰਾ, there was, ਵਾਵੇ ਨੂੰ ਕੰਨਾ ਸੱਸਾ ਵਾਜ਼, ਇਦਾਂ ਲਿਖ ਲੈਣਾ। ਯਾਨੀ ਇੰਨਾ ਕੁ ਦਿਮਾਗ ਹੁੰਦਾ ਸੀ, once O N C E once ਹੁੰਦਾ, ਪੰਜਾਬੀ 'ਚ ਲਿਖ ਕੇ ਜਾਣਾ, ਉਹਨੂੰ ਇੰਗਲਿਸ਼ 'ਚ ਕਿੱਦਾਂ ਲਿਖਣਾ, ਉਹ ਸਾਨੂੰ ਇੰਨਾ ਕੁ ਆਉਂਦਾ ਹੁੰਦਾ ਸੀ। ਤੇ ਮਾਸਟਰ ਜੀ ਸੌਰੀ ਆ ਯਾਰ, ਅੱਜ ਭੇਦ ਖੋਲਣ ਲੱਗਾ ਆ, ਵੈਰੀ ਸੌਰੀ। ਤੇ ਮਾਸਟਰ ਨੇ ਚੈੱਕ ਕਰਨਾ, ਹਾਂ ਬਈ ਰਿਜ਼ਲਟ ਟੈਸਟ ਲੈਣਾ ਵੀ ਕਾਕੇ ਚੈੱਕ ਕਰਾਓ। ਉਹਨੇ ਕਾਪੀਆਂ ਚੈੱਕ ਕਰਨੀਆਂ ਆ, ਉਹਨੇ ਪੰਜਾਬੀ ਆ, ਕੱਖ ਨਹੀਂ ਲਿਖਿਆ, ਚਲੋ ਬੈਠੋ ਬਈ। ਅਸੀਂ ਜੀ ਲਿਖ ਕੇ ਥੱਲਿਓਂ ਤੇ ਆਪਾਂ ਪੂਰੇ ਪੂਰੇ ਬਟਾ ਪੂਰੇ ਨੰਬਰ ਆ ਜਾਣੇ ਸਾਡੇ। ਤਾਂ ਮਾਸਟਰ ਨੇ ਕਹਿਣਾ, ਯਾਰ ਤੁਸੀਂ ਹੁਸ਼ਿਆਰ ਬਹੁਤ ਹੋ ਗਏ ਆ। ਅੱਛਾ ਚਲੋ, ਇੱਕ ਦਿਨ ਜੀ ਚੋਰੀ ਫੜੀ ਗਈ ਸਾਡੀ। ਚੋਰੀ ਫੜੀ ਗਈ ਤਾਂ ਇੱਕ ਹੁੰਦਾ ਸੀ ਭੂਸੂ, ਭੂਸੂ ਚਲ ਗਿਆ ਹੁਣ ਇਟਲੀ। ਭੂਸੂ, ਜੇ ਤੇਰੇ ਤੱਕ ਵੀਡੀਓ ਪਹੁੰਚੀ ਤਾਂ ਕਮੈਂਟ ਕੰਜਰਾ ਜ਼ਰੂਰ ਕਰੀਂ। ਇੱਕ ਭੂਸੂ ਤੇ ਇੱਕ ਮਨਜੀਤ ਮੁਨਸ਼ੀ ਗਿੱਲੜਾਂ ਦਾ, ਧੱਕੜ ਗੁਰਜੀਤ, ਸੋਹਣ ਲਾਲ ਤੇ ਮੈਂ ਤੇ ਇੱਕ ਦੋ ਮੁੰਡੇ ਹੋਰ ਸੀ ਯਾਰ, ਮੈਨੂੰ ਯਾਦ ਨਹੀਂ। ਤੇ ਇਹਨਾਂ ਨੇ ਕੀ ਕੀਤਾ, ਗਿੱਲੜਾਂ ਵਾਲੇ ਸੀ ਸਾਰੇ, ਇਹਨਾਂ ਨੇ ਨਾ ਇੱਥੇ ਨਾ ਪਿੱਛੇ ਦਸਤਾ ਹੁੰਦਾ, ਜਿੱਦਾਂ ਪੰਜਾਂ ਵਾਲਾ ਦਸਤਾ ਹੁੰਦਾ ਨਾ, ਉਹਦੀ ਜਿਲਦ ਲਾਹ ਕੇ ਨਾ ਇਹਨਾਂ ਨੇ ਇੱਥੇ ਦੇ ਕੇ ਪੈਂਟ ਦੇ ਵਿੱਚ ਉੱਤੋਂ ਦੀ ਸ਼ਰਟ ਏਦਾਂ ਫੜ ਲਿਆ। ਉਹ ਡੰਡੇ ਪਿਆ ਕਰਨ ਉੱਤੇ ਇੱਥੇ ਪਿੱਛੇ, ਤਾਂ ਪਤਾ ਨਾ ਲੱਗੇ ਉਹਨਾਂ ਨੂੰ। ਤੇ ਸਾਲਾ ਮੇਰੇ ਵੀ ਦਿਮਾਗ 'ਚ ਫੁਰਨਾ ਫੁਰ ਗਿਆ, ਮੈਂ ਕਿਹਾ ਇਦਾਂ ਸੱਟ ਨਹੀਂ ਲੱਗਣੀ, ਬਚੀਏ ਯਾਰ, ਠੰਡ ਦੇ ਦਿਨ ਸੀਗੇ। ਤਾਂ ਮੈਂ ਕੀ ਕੀਤਾ, ਮੈਂ ਇੰਗਲਿਸ਼ ਵਾਲੀ ਗੈਡ ਚੱਕੀ, ਐਮਬੀਡੀ ਤੇ ਗੈਡ ਆਉਂਦੀ ਹੁੰਦੀ ਸੀ ਬਾਬਾ ਜੀ, ਉਹ ਗੈਡ ਗੈਨ ਘੁਮਾ ਲਾ ਹੁਣ, ਐਮਬੀਡੀ ਵਾਲੀ ਗੈਡ ਹੁੰਦੀ ਸੀ, ਗੈਡ ਚੱਕੀ ਮੈਂ ਦੇ ਕੇ ਤਾਂ ਮੈਂ ਫੜ ਲਏ ਕੰਨ, ਉੱਪਰ ਦੀ ਕੱਢ ਲਈ ਸ਼ਰਟ ਬਾਹਰ ਨੂੰ। ਤੇ ਮਾਸਟਰ ਜੀ ਦਾ ਡੰਡੇ ਮਾਰਦੇ ਮਾਰਦੇ ਨਾ ਇਹਦਾ, ਓਏ ਉੱਠ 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 ਉੱਠ, ਤੂੰ ਕਹਿੰਦਾ ਰਾਤੀ ਤੂੰ ਮੋੜੀਆਂ ਦੇ ਖੱਖਰ ਤੇ ਬਹਿ ਗਿਆ ਸੀਗਾ। ਨਾਲੇ ਕੱਢੀ ਗੈਡ ਤੇ ਨਾਲੇ ਧੌਣੀ ਬਹੁਤ ਖੜ ਗਈ। ਦਿਨ ਵਧੀਆ ਸੀ ਮਾਸਟਰ ਜੀ, ਤੁਹਾਡੇ ਆਖੇ ਲੱਗ ਯਾਰ ਪੜ੍ਹ ਲੈਂਦੇ ਤੇ ਇੰਗਲਿਸ਼ ਸਾਡੀ ਹੋਰ ਇੰਪਰੂਵ ਹੁੰਦੀ, ਤੇ ਫਿਰ ਵੀ ਠੀਕ ਆ। ਤੇ ਆਹ ਯਾਦਾਂ ਇਦਾਂ ਦੀਆਂ ਖੱਟੀਆਂ ਮਿੱਠੀਆਂ। ਇੱਥੇ ਸੰਤੋਸ਼ ਕੌਰ ਮੈਡਮ ਦਾ ਇੱਕ ਵਾਰੀ ਪੀਰੀਅਡ ਲੱਗਾ ਆ ਹਿੰਦੀ ਵਾਲੀ ਦਾ, ਜਲੰਧਰੋਂ ਆਉਂਦੇ ਹੁੰਦੇ ਸੀਗੇ। ਤੇ ਸਾਨੂੰ ਸ਼ਰਾਰਤਾਂ ਦਾ ਸ਼ੁਰੂ ਤੋਂ ਕਰਨ ਦੀ ਆਦਤ ਹੁੰਦੀ ਸੀਗੀ। ਤੇ ਮੈਂ ਨਵੀਂ ਨਵੀਂ ਅਹ, ਪੰਜਵੀਂ ਤੋਂ ਛੇਵੀਂ ਚ ਟ੍ਰਾਂਸਫਰ ਹੀ ਹੋਇਆ ਸੀ ਇੱਧਰ ਅਜੇ, ਤੇ ਸਾਨੂੰ ਛੇਵੀਂ ਚ ਏਬੀਸੀ ਲੱਗਦੀ ਹੁੰਦੀ ਸੀ ਉਦੋਂ। ਬਾਬਾ ਜੀ, ਛੇਵੀਂ ਚ ਲੱਗਦੀ ਹੁੰਦੀ ਸੀ ਏਬੀਸੀ ਸਾਨੂੰ, ਹੁਣ ਤਾਂ ਫਸਟ ਤੋਂ ਹੀ ਲੱਗ ਜਾਂਦੀ ਨਾ, ਪਹਿਲੀ ਕਲਾਸ ਤੋਂ ਹੀ। ਤੇ ਉਦੋਂ ਛੇਵੀਂ ਚ ਲੱਗਦੀ ਹੁੰਦੀ ਸੀ, ਤਾਂ ਅਸੀਂ ਬੜੇ ਪੰਗੇ ਲੈਣੇ ਤੇ ਬੜੀਆਂ ਖਾਣੀਆਂ ਤੇ ਨਜ਼ਾਰਾ ਹੁੰਦਾ ਸੀ। ਇਹ ਚੰਦਰ ਮੋਹਨ ਦਾ।
ਚੰਦਰਮੋਹਨ ਸਾਡਾ ਪੀਅਨ ਹੁੰਦਾ ਸੀਗਾ, ਬਹੁਤ ਮਸ਼ਹੂਰ ਹੁੰਦਾ ਸੀਗਾ। ਇਹ ਉਹਦਾ ਰੂਮ ਆ, ਅੱਜ ਵੀ ਉਦਾਂ ਹੀ ਆ। ਤੇ ਬਾਕੀ ਤਕਰੀਬਨ ਬਿਲਡਿੰਗਾਂ ਸਾਰੀ ਨਵੀਂ ਬਣ ਗਈ ਹੋਊ ਆ, ਹਨਾ? ਇਹ ਸਾਰੀ ਬਿਲਡਿੰਗ ਨਵੀਂ ਬਣੀ ਹੋਊ ਆ ਬਾਬਾ ਜੀ। ਉਸ ਵੇਲੇ ਦੀਆਂ ਆਹ ਬਿਲਡਿੰਗ ਪੁਰਾਣੀ ਆ ਨਾ, ਤੇ ਜਾਂ ਮੋਹਰਲੇ ਜਿੱਦਾਂ ਜਿੱਥੇ ਕ ਉਹ ਜਿਹੜਾ ਹੁੰਦਾ ਸੀ ਹੈਡ ਟੀਚਰ ਦਾ ਰੂਮ ਹੁੰਦਾ ਸੀ, ਜਾਂ ਇੱਕ ਇੱਥੇ ਹੁੰਦਾ ਸੀ ਸਾਇੰਸ ਰੂਮ ਹੁੰਦਾ ਸੀਗਾ, ਇਹ ਉਹੀ ਆ। ਤੇ ਆਜੋ ਬਾਕੀ ਆਪਾਂ ਕਰਦੇ ਆ ਉਧਰ ਗੱਲਬਾਤ, ਜਿੱਦਾਂ ਹੁਣ ਪ੍ਰਾਇਮਰੀ ਵੱਲ ਨੂੰ ਚੱਲਦੇ ਆ। ਤੇ ਯਾਦਾਂ ਬੜੀਆਂ ਯਾਰ, ਹੁਣ ਕੁਛ ਤਾਂ ਹੁਣ ਪੁਆਇੰਟ ਟੂ ਪੁਆਇੰਟ ਹੀ ਯਾਦ ਆ ਰਹੀਆਂ ਨਾ। ਇੱਧਰ ਸਾਡੇ ਸਾਈਕਲ ਸਟੈਂਡ ਹੁੰਦਾ ਸੀਗਾ, ਉੱਥੇ ਤੂਤੀਆਂ ਲੱਗਦੀਆਂ, ਬਈ ਤੂਤੀਆਂ ਇੱਥੇ ਲੱਗਦੀਆਂ ਹੁੰਦੀਆਂ ਸੀ ਕਿਤੇ ਯਾਰ, ਹੁਣ ਚੇਤਾ ਨਹੀਂ ਕਿੱਥੇ ਇੱਥੇ ਹੁੰਦੀਆਂ ਸੀਗੀਆਂ, ਤੂਤ ਹੁੰਦਾ ਸੀਗਾ। ਜਦੋਂ ਨਾ ਗਰਮੀਆਂ ਦੀਆਂ ਛੁੱਟੀਆਂ ਕੱਟ ਕੇ ਆਉਣੀਆਂ ਤਾਂ ਤੂਤੀਆਂ ਕਿਤੇ ਡਿੱਗਣੀਆਂ, ਓਏ ਹੋਏ ਹੋਏ। ਪੰਜਾਬੀ ਬਿਲਡਿੰਗ ਬਾਅਦ ਚ ਬਣੀ ਆ, ਬਾਅਦ ਚ ਬਣੀ ਆ ਨਾ ਬਿਲਡਿੰਗ। ਬਹੁਤ ਵਧੀਆ, ਬਹੁਤ ਵਧੀਆ। ਸਾਨੂੰ ਮਾਣ ਹੁੰਦਾ ਵੀ ਅਸੀਂ ਇੱਥੋਂ ਪੜ੍ਹ ਕੇ ਗਏ ਆ ਵੀਰੇ, ਠੀਕ ਆ ਨਾ?
ਆ ਸਾਡਾ ਰਸੋਈ ਘਰ ਆ।
ਕਿਹੜਾ ਜੀ? ਓਕੇ, ਹਾਂ, ਹੁਣ ਤਾਂ ਮੇਰੇ ਖਿਆਲ ਰੋਟੀ ਪਾਣੀ ਵੀ ਸਕੂਲੋਂ ਹੀ ਮਿਲਦਾ ਨਾ। ਉਦੋਂ ਤਾਂ ਅਸੀਂ ਘਰੋਂ ਟਿਫਨ ਲਿਆਈਦਾ ਹੁੰਦਾ ਸੀ। ਤੇ ਇਹ ਸਾਡਾ ਪ੍ਰਾਇਮਰੀ ਸਕੂਲ ਹੁੰਦਾ ਸੀਗਾ ਸਾਰਾ ਹੀ, ਤੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਇੱਥੇ ਹੁੰਦਾ ਸੀ, ਪਿੱਛੋਂ ਓਪਨ ਹੁੰਦਾ ਸੀ ਸਾਰਾ ਹੀ, ਤੇ ਭੱਠੇ ਦੇ ਬੰਕ ਮਾਰ ਕੇ ਜਾਈਦਾ ਹੁੰਦਾ ਸੀਗਾ। ਇੱਥੇ ਬੇਰੀ ਵੀ ਹੈ, ਬੇਰੀ ਹੈਗੀ ਆ ਬਾਬਾ ਜੀ, ਬੇਰੀ ਹੈਗੀ ਆ। ਇੱਥੇ ਸਾਈਕਲ ਖੜੇ ਹੁੰਦੇ ਹੁੰਦੇ ਸੀਗੇ। ਇਹ ਸਾਡੀਆਂ ਜਿਹੜੇ ਸੀਗੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਹੁੰਦੇ ਸੀ, ਇੱਥੋਂ ਪਹਿਲੀ ਤੋਂ ਤੀਜੀ ਤੱਕ ਇੱਥੇ ਹੁੰਦੇ ਸੀਗੇ, ਤੇ ਚੌਥੀ ਤੋਂ ਪੰਜਵੀਂ ਉਧਰ ਹੁੰਦੀ ਸੀ ਨਾ। ਤੇ ਅੱਜ ਕੱਲ ਇੱਥੇ ਇਹ ਐਜ਼ ਏ ਪੀਅਨ ਆ ਨਾ, ਇਹ ਜੇ ਇੱਥੇ ਸਰਕਾਰੀ ਹੈ ਨਾ ਤੁਸੀਂ ਜੋਬ। ਤੇ ਇਹ ਸਾਡੇ ਪਹਿਲੀ ਤੋਂ ਤੀਜੀ ਤੱਕ ਦੇ ਰੂਮ ਦੇ, ਕਲਾਸਰੂਮ ਦੇ ਦਰਸ਼ਨ ਕਰੋ। ਹੁਣ ਤਾਂ ਇੱਥੇ ਕੀ ਬਣਿਆ ਪਿਆ ਹੈ? ਹਾਂ, ਚੀਜ਼ੀ ਲੈਣੀ ਹੈ। Mera school है ये, तेरे को पता? ਤੂੰ ਕਿੱਥੇ ਪੜ੍ਹਦਾ? ये mera school था यहाँ पे। तुमने क्या रख दिया अंदर यार? हाँ, इधर आ। ਇਹ ਇਹ ਰੂਮ ਤੁਹਾਡਾ ਤੁਹਾਡਾ ਇਹ ਤਾਂ mera school ਹੁੰਦਾ ਸੀਗਾ।
school?
ਹਾਂ।
नाना रखा था।
ਹਾਂ, ਨਹੀਂ, mera school ਸੀਗਾ ਯਾਰ ਇਹ।
नाना रखा था।
ਸੱਚ? ਨਾਨੇ ਨੇ ਰੱਖਾ ਥਾ? ਨਾਨਾ ਕਹਾਂ ਹੈ?
ਪੱਠਾ ਲੈਣੇ।
ਪੱਠੇ ਲੈਣੇ ਗਿਆ। ਨਾਨੇ ਨੂੰ ਪੁੱਛਣਾ ਆਪਾਂ ਹੁਣ ਨਾ, ਸਾਡੇ ਸਕੂਲ ਦੇ ਕਮਰੇ 'ਚ ਕੀ ਰੱਖਤਾ ਤੁਸੀਂ ਨਾ। ਤੇ
ਚੱਪਲ ਲੈ।
ਇੱਥੇ ਹੁੰਦੀ ਸੀ ਪਹਿਲਾਂ ਸਾਡੀ ਵਾਲੀਬਾਲ ਦੀ ਗਰਾਊਂਡ, ਹੁਣ ਇੱਧਰ ਆ ਗਈ ਆ। ਇੱਥੇ ਹੁੰਦੀ ਸੀ ਉਦੋਂ ਜਦੋਂ ਇੰਦਰਜੀਤ ਮਾਸਟਰ ਹੋਣੀ ਸਾਡੇ ਖਿਡਾਉਂਦੇ ਹੁੰਦੇ ਸੀਗੇ, ਸਾਡੇ ਸੀਨੀਅਰ ਹੁੰਦੇ ਸੀ ਕਮਲ ਭਾਜੀ, ਗੁਰਮੀਤ ਭਾਜੀ, ਜੱਸੀ ਭਾਜੀ, ਅਹ ਇਹਨਾਂ ਦੇ ਮੈਨੂੰ ਯਾਦ ਆ ਨਾ, ਗੀਗਨਵਾਲ ਤੋਂ ਹੁੰਦੇ ਸੀਗੇ। ਤੇ ਹੋਰ ਕੌਣ ਹੁੰਦੇ?
ਇਹ ਤਿੰਨੇ ਸੀਗੇ ਜ਼ਿਆਦਾ।
ਹੋ- ਹੋਰ ਵੀ ਕਾਫੀ ਸੀਗੇ, ਪਰ ਇਹਨਾਂ ਮੈਨੂੰ ਤਿੰਨਾਂ ਦਾ ਨਾਂ ਚੇਤੇ ਆ। ਇੱਕ ਸਾਡਾ ਭਾਜੀ ਹੁੰਦਾ ਸੀਗਾ ਲੰਬੜ ਭਾਜੀ, ਉਹਨਾਂ ਦੀ ਅੱਜ ਕੱਲ੍ਹ ਨੰਗਲ ਦਰਾਮਾ ਦੁਕਾਨ ਆ ਖਰਾਦ ਦੀ, ਤੇ ਉਹ ਵੀ ਐਥਲੀਟ ਸੀਗੇ। ਤੇ ਉਹ ਦਿਨ ਸਾਰੇ ਚੇਤੇ ਆ ਜਾਂਦੇ। ਜਿੱਦਾਂ ਪਹਿਲਾਂ ਪਹਿਲਾਂ ਮੈਨੂੰ ਕੁਝ ਨਹੀਂ ਚੇਤੇ ਸੀਗਾ, ਜਿੱਦਾਂ ਹੀ ਇੱਥੇ ਐਂਟਰੀ ਕੀਤੀ ਹੈ, ਇਕੱਲੇ ਇਕੱਲੇ ਪੁਆਇੰਟ ਆਫ ਵਿਊ ਤੇ ਆਏ ਆ, ਤੇ ਉਹ ਚੀਜ਼ਾਂ ਚੇਤੇ ਆ ਗਈਆਂ ਨਾ ਬਾਬਾ ਜੀ।
ਤੇ ਇਹ ਗੱਲਾਂ ਬਾਤਾਂ ਆ ਤੇ ਇਹ ਯਾਦਾਂ ਭੁੱਲਦੀਆਂ ਥੋੜੀ ਆ ਬਾਬਾ ਜੀ, ਕਿੰਨੇ ਸਾਲਾਂ ਬੱਧੀ ਨਾ ਜਿੱਥੇ ਜਿੱਥੇ ਆਉਣਾ ਇੱਥੇ ਅਸੀਂ ਜਦੋਂ ਉਹਨਾਂ ਦਿਨਾਂ 'ਚ ਬਾਬਾ ਜੀ ਮੈਂ ਘੁਲਦਾ ਹੁੰਦਾ ਸੀਗਾ ਤੇ ਥੋੜਾ ਟਾਈਮ ਜਿੱਦਾਂ ਨਾ ਐ- ਤੇ ਇੱਥੇ ਹੁੰਦਾ ਸੀ ਆਇਆ ਇੱਥੇ।
ਹੁਣ ਜਿਹੜਾ
ਤੇ ਇਹ school ਦੀ ਬੈਕ ਸਾਈਡ ਆ, ਆ ਦੇਖੋ ਇਹ ਜਿਹੜੀ ਸੌਰੀ school ਦੀ ਬੈਕ ਸਾਈਡ ਵੀ ਕਹਿ ਸਕਦੇ ਆ। ਤੇ ਇਹ ਹੈਗੀ ਆ ਛੇਵੀਂ, ਸੱਤਵੀਂ, ਅੱਠਵੀਂ ਇਹਦੀ ਬੈਕ ਸਾਈਡ ਰੂਮਾਂ ਦੀ। ਇਹ ਉਦਾਂ ਹੀ ਆ, ਇਹਨੂੰ ਹੁਣ ਲੈਂਟਰ ਪਾਤਾ ਆ ਉੱਪਰ ਤੇ ਨਵਾਂ ਇਹਦਾ ਹੋ ਜਾਣਾ ਸਾਰਾ, ਪਲਸਤਰ ਹੋ ਜਾਣਾ ਸਾਰਾ। ਤੇ ਆਹ ਚੀਜ਼ਾਂ ਜਿਹੜੀਆਂ ਨਾ, ਆਹ ਦੇਖੋ, ਜਿਹੜੇ ਇੱਥੇ ਪੁਰਾਣੇ ਪੜ੍ਹ ਕੇ ਗਏ ਉਹਨਾਂ ਨੂੰ ਯਾਦਾਂ ਤਾਜ਼ੀਆਂ ਹੋ ਜਾਣੀਆਂ ਉਹਨਾਂ ਦੀਆਂ ਆਹ ਖਿੜਕੀਆਂ ਦੇਖ ਕੇ। ਚੰਦਰ ਮੋਹਨ ਵਾਲਾ ਕਮਰਾ ਆ, ਜਿਹੜਾ ਗੀਗਨਵਾਲ school ਚ ਪੜਿਆ ਹੋਊਗਾ ਉਹਨੂੰ ਯਾਦ ਆ ਜਾਊਗਾ ਚੰਦਰ ਮੋਹਨ ਵਾਲਾ ਕਮਰਾ। ਤੇ ਉਦੋਂ ਮਾ ਟੀਚਰ ਹੁੰਦੇ ਸੀਗੇ ਯਾਰ ਮਣਕ ਢੇਰੀ ਤੇ ਹੁੰਦੇ ਸੀ, ਉਹਨਾਂ ਦਾ ਮੈਨੂੰ ਹੁਣ ਨਾਂ ਨਹੀਂ ਯਾਦ ਆ ਰਿਹਾ। ਹੈਡ ਟੀਚਰ ਹੁੰਦੇ ਸੀਗੇ ਕਸਬੇ ਦਾ, ਕੀ ਨਾਮ ਸੀ ਉਹਨਾਂ ਦਾ?
ਕਸਬੇ ਤੋਂ।
ਘੁੰਮਣ ਸਿੰਘ ਸੀਗਾ ਉਹਨਾਂ ਦਾ ਨਾਂ ਨਾ, ਸਰਦਾਰ ਸੀਗੇ।
ਉਹ ਘੁੰਮਣਾ ਦਾ ਗੋਤ ਆ।
ਅੰਡੇ ਮੇਰੇ ਮੈਨੂੰ ਯਾਦ ਆ ਮੱਠਾ ਮੱਠਾ ਨਾ। ਤੇ ਆਹ ਬਾਉਂਡਰੀ ਵਾਲ ਜਿਹੜੀ ਕੀਤੀ ਹੈ, ਇਹ ਪਹਿਲਾਂ ਨਹੀਂ ਹੁੰਦੀ ਸੀਗੀ, ਹੁਣ ਇਹ ਵੀ ਕਰ ਦਿੱਤੀ ਆ। ਤੇ ਦੇਖੀ ਜਾਓ ਸਾਡੇ school ਦੇ ਨੇ ਦ੍ਰਿਸ਼ ਹੈਨਾ। ਤੇ ਹੁਣ ਤਾਂ ਸਮਾਰਟ school ਹੋ ਗਿਆ ਸਾਡਾ। ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਨਾ, ਤੇ ਇੱਕ ਚੀਜ਼ ਹੋਰ, ਹੁਣ ਤਾਂ ਬਹੁਤ ਸਹੂਲਤਾਂ ਆ, ਅਸੀਂ ਘਰੋਂ ਨਾ ਉਹ ਲੈ ਕੇ ਆਈਦਾ ਸੀ ਟਾਟ ਬਹਿਣ ਨੂੰ, ਤੇ ਮੈਂ ਬੋ- ਬੋਰਾ ਲੈ ਕੇ ਆਉਣਾ ਬਹਿਣ ਨੂੰ ਨਾ।
ਬੁਰੇ ਕੇ ਫੜ ਕੇ ਲਿਆਉਣੇ ਆ ਉਹ ਜਾ।
ਅੱਛਾ, ਆਪਣੇ ਨਾਲ ਹੁੰਦੇ ਸੀ, ਹੁਣ ਮੈਂ ਨਾਂ ਲੈ ਤਾ ਨਾ ਕਿਤੇ ਗੁੱਸਾ ਨਾ ਕਰ ਜਾਣ। ਚਾਰ ਪੰਜ ਜਣੇ ਹੁੰਦੇ ਸੀਗੇ, ਉਹਨਾਂ ਨੇ ਨਾ ਪਿੱਛੇ ਬਹਿ ਜਾਣਾ ਜਦੋਂ ਨਾ ਅਹ ਪੰਜਾਬੀ ਦਾ ਪੀਰੀਅਡ ਆਉਣਾ, ਤੇ ਇਹਨਾਂ ਨੇ ਨਾ ਪਿੱਛੇ ਕਾਪੀਆਂ ਖੋਲ ਲੈਣੀਆਂ, ਕਾਪੀਆਂ ਖੋਲ ਕੇ ਤੇ ਪਿੱਛੇ ਗੇਮਾਂ ਖੇਲੀ ਜਾਣੀਆਂ। ਗੇਮਾਂ ਮਤਲਬ ਗੇਮਾਂ ਕੀ ਹੁੰਦੀਆਂ ਸੀਗੀਆਂ ਉਦੋਂ, ਕਿਹੜਾ ਹਾਲੇ ਮੋਬਾਈਲਾਂ ਦੀਆਂ ਗੇਮਾਂ ਹੁੰਦੀਆਂ ਸੀ।
ਲੂਡੋ ਖੇਡਦੇ।
ਪ੍ਰਕਾਰਾਂ ਲੈ ਕੇ ਨਾ, ਪ੍ਰਕਾਰਾਂ ਲੈ ਕੇ ਚਾਰ ਖਾਨੇ ਬਣਾ ਲੈਣੇ ਆ, ਕਦੀ ਇਹ ਚ, ਕਦੀ ਇਹ ਚ, ਕਦੀ ਉਹ ਚ, ਜਾਂ ਇੱਕ ਦੋ ਤੋਂ ਤੇਰਾਂ ਤੱਕ, ਪੰਦਰਾਂ ਤੱਕ ਲਿਖ ਕੇ ਉਹ ਇੱਕ ਨੂੰ ਲਾਉਣ ਖੇਡਦੇ ਹੁੰਦੇ ਸੀਗੇ। ਆਹ ਗੇਮਾਂ ਸੀਗੀਆਂ ਨਾ। ਤੇ ਹੁਣ ਤਾਂ ਕਾਫੀ ਤਰੱਕੀ ਹੋ ਚੁੱਕੀ ਆ। ਅੱਛਾ, ਥਰਮਾਮੀਟਰ ਵੀ ਬਾਬੇ ਸਮਾਰਟ ਹੋ ਗਿਆ ਨਾ ਹੁਣ ਫਿਰ, ਸਮਾਰਟ ਹੋ ਗਿਆ। ਲਓ ਤਾਂ ਮੋਜ਼ੀਲਾ ਵੀ ਆ ਗਿਆ, ਗੂਗਲ ਕ੍ਰੋਮ, ਓਪੇਰਾ, ਮਾਈਕਰੋਫ, ਸਭ ਕੁਝ। ਇਹ ਕੰਪਿਊਟਰ ਰੂਮ ਹੈ ਨਾ। ਇੱਕ ਰੁੱਖ ਤੇ ਸੌ ਸੁੱਖ। ਅੱਛਾ, ਮੈਨੂੰ ਨਾ ਬਾਬਾ ਇਹ ਗਾਣਾ ਚੇਤੇ ਆ ਗਿਆ ਕਲੇਰ ਕੰਠ ਦਾ, ਤੁਸੀਂ ਵੀ ਸੁਣਿਆ ਹੋਣਾ ਬਾਬਿਓ। ਕਹਿੰਦਾ ਕਾਸ਼ ਕਿਤੇ ਉਹ ਬੇਲੇ ਬੀਤੇ ਮੇ ਬੇਲੇ ਮੁੜ ਆਵਣ। ਕਿੱਥੇ ਮੁੜਦੇ ਯਾਰ, ਕੀ ਖਿਆਲ ਆ ਹਨਾ? ਅੱਛਾ ਬਾਬੇ, ਕੋਈ ਥੋੜਾ ਫਿਕਰ ਨਹੀਂ, ਕੋਈ ਫਾਕਾ ਨਹੀਂ ਹਨਾ। ਸਵੇਰੇ ਆਉਣਾ ਸਕੂਲੇ, ਪ੍ਰੇਅਰ ਤੋਂ ਬਾਅਦ ਬਸ ਰਿਸੈਸ ਦੀ ਚਾਅ ਹੁੰਦਾ, ਰਿਸੈਸ ਦਾ ਜਾਂ ਗੇਮ ਪੀਰੀਅਡ ਮਿਲ ਗਿਆ, ਉਸ ਤੋਂ ਬਾਅਦ ਛੁੱਟੀ ਦਾ ਚਾਅ।
ਹੁਣ ਤਾਂ ਪੈਸਿਆਂ ਦੀ ਦੌੜ ਵੱਧ ਗਈ ਨਾ।
ਹਾਂ, ਉਹੀ ਤਾਂ। ਇੱਥੇ ਪਹਿਲਾਂ ਇਹ ਸਾਡੇ school ਦੀ ਗਰਾਊਂਡ, ਤੇ ਇੱਧਰ ਪਹਿਲਾਂ ਬਾਥਰੂਮ ਹੁੰਦੇ ਸੀਗੇ ਇੱਧਰ ਸਾਰੇ, ਬਸ ਬਾਥਰੂਮ ਅੰਦਰ ਹੁੰਦੇ ਸੀ ਨਾ ਇੱਥੇ, ਤੇ ਉਹ ਸਾਰੀ ਢਾਤੀ ਹੋਊ ਬਾਥਰੂਮ ਢਾਹ ਕੇ ਤੇ ਮੁੜ ਕੇ ਪਲੇਨ ਕਰਤਾ ਹੈ। ਤੇ ਜਦੋਂ ਮੈਂ ਦਸਵੀਂ ਦੇ ਟੈਂਥ ਦੇ ਪੇਪਰ ਹੁੰਦੇ ਸੀ ਨਾ ਇੱਥੇ, ਸਾਡੇ ਜਿਹੜੇ ਸੀਨੀਅਰ ਹੁੰਦੇ ਸੀ ਇੱਥੇ ਬੜੀਆਂ ਪੋਕਟਾਂ ਲੁਕਾਉਂਦੇ ਹੁੰਦੇ ਸੀ। ਪੋਕਟਾਂ ਮੀਨਸ ਪਤਾ ਨਾ, ਸਵੈਨ, ਨੋਟੀਆਂ ਚਲਾਉਣੀਆਂ।
ਨੋਟੀਆਂ ਚਲਾਉਣ,
ਜਿਨ੍ਹਾਂ ਨੂੰ ਨੋਟੀਆਂ ਦਾ ਨਹੀਂ ਪਤਾ, ਪਤਾ ਹੀ ਹੋਣਾ ਹੁੰਦਾ ਸਾਰਿਆਂ ਨੂੰ। ਤੇ ਪਤਾ ਲੱਗ ਗਿਆ ਰਿਸਰਚ ਕਰਨ ਤੋਂ ਬਾਅਦ ਵੀ ਨੋਟੀਆਂ ਨੂੰ ਅੱਜ ਵੀ ਨੋਟੀਆਂ ਹੀ ਕਹਿੰਦੇ ਆ ਤੇ ਪਹਿਲਾਂ ਵੀ ਨੋਟੀਆਂ ਹੀ ਕਹਿੰਦੇ ਸੀਗੇ। ਤੇ ਉਹ ਚਲਾਉਂਦੇ ਹੁੰਦੇ ਸੀ। ਤਾਂ ਇੱਧਰ ਅ, ਸਾਰੇ ਨਾ ਬਾਥਰੂਮ ਹੁੰਦੇ ਸੀ। ਉਹ ਜਿਹੜਾ ਪੋਲ ਲੱਗਾ ਹੈ ਨਾ ਸਾਹਮਣੇ, ਉਹ ਉਹਦੇ ਇੱਧਰ ਇੱਧਰ ਸਾਰੇ ਸਾਰੇ ਬਾਥਰੂਮ ਹੁੰਦੇ ਸੀ। ਤੇ ਇੱਥੇ ਸਪੈਸ਼ਲ ਨਾ ਜਿਹੜੇ ਪੀਅਨ ਹੁੰਦੇ ਸੀ, ਉਹਦੀ ਡਿਊਟੀ ਲੱਗੀ ਹੁੰਦੀ ਸੀ ਵੀ ਜਿਹੜੀ ਸਵੈਨ ਦੇ ਸੀ ਉਹਨੂੰ ਚੱਕ ਕੇ ਅੱਗ ਲਾ ਦੇਣੀ। ਸਵੈਨ ਮੀਨ ਮਿੰਨੀ ਗਾਈਡ ਕਹਿੰਦੇ ਉਹਨਾਂ ਨੂੰ, ਮਿੰਨੀ ਗਾਈਡ। ਉਹਦੇ ਵਿੱਚੋਂ ਪਰਚੀਆਂ ਕੱਢ ਕੱਢ ਲਿਜਾਂਦੇ ਹੁੰਦੇ ਸੀ ਤੇ ਬਹੁਤ ਬੰਦੇ ਇਦਾਂ ਕਰਦੇ ਹੁੰਦੇ ਸੀ। ਅਸੀਂ ਚਲਾਈਆਂ ਕਿ ਨਹੀਂ ਚਲਾਈਆਂ? ਚਲਾਈਆਂ ਥੋੜੀਆਂ ਜਿਹੀਆਂ ਸ਼ਾਇਦ ਚਲਾਈਆਂ, ਇੱਕ ਅੱਧੀ ਚਲਾਈ ਆ ਮੈਂ, ਉਹ ਵੀ ਸਾਲੇ ਫੇਲ ਹੋ ਗਏ ਸੀ, ਉਹ ਤੋਂ ਕੰਪਾਰਟਮੈਂਟ ਆ ਗਏ ਸੀ ਇੰਗਲਿਸ਼ ਦੀ, ਫਿਰ ਦੁਬਾਰਾ ਪੇਪਰ ਦੇਣੇ ਪਏ ਸੀਗੇ। ਇਸ ਕਰਕੇ ਨਕਲ ਮਾਰਨੀ ਮਾੜੀ ਗੱਲ ਆ। ਅਸੀਂ ਤਾਂ ਯਾਦਾਂ ਤਾਜ਼ੀਆਂ ਕੀਤੀਆਂ ਵੀ ਅਸੀਂ ਇਦਾਂ ਕੁਝ ਕੀਤਾ। ਹਰ ਕਿਸੇ ਨੇ ਕੀਤਾ, ਕੋਈ ਦੱਸਦਾ ਕੋਈ ਨਹੀਂ ਦੱਸਦਾ, ਇਦਾਂ ਹੀ ਆ ਨਾ ਜੀ। ਤੁਸੀਂ ਆਪਣੇ ਬਾਰੇ ਵੀ ਦੱਸ ਦਿਓ ਕੁਝ।
ਨਹੀਂ, ਅਸੀਂ ਤਾਂ ਫਿਰ ਸਾਡਾ ਜ਼ਿਆਦਾ ਪਰਚੀ ਚਲਾਉਣ ਦਾ ਚ- ਚਲਾਈ ਨਹੀਂ ਕਦੀ।
ਹਾਂ।
ਅਸੀਂ ਉੱਦਾਂ ਅਗਲੇ ਦੇ ਚੁੰਡੀਆਂ ਵੱਢ ਵੱਢ ਕੇ ਤੇ ਚੁੰਡੀਆਂ ਮੰਨ ਲਓ ਵੀ ਇੱਦਾਂ ਮੋਹਰਲੇ ਨੂੰ ਜ਼ਿਆਦਾ ਆਉਂਦਾ ਹੁੰਦਾ ਸੀ।
ਨਹੀਂ ਤੋ
ਹੁਣ ਤਾਂ ਪੇਪਰ ਪੇਪਰ ਹੋ ਗਿਆ ਨਾ, ਉਹਨੂੰ ਕਿਹਾ ਚੁੰਡੀ ਬੜੀ ਘਰ ਆਇਆ ਨੂੰ ਵੜ ਜਾ ਯਾਰ। ਉਹ ਕੁਦਰਤੀ ਮੁੰਡੇ ਹੁਸ਼ਿਆਰ ਹੁੰਦੇ ਸੀ ਮੇਰੇ ਨੂੰ ਉਹਦੇ।
ਅੱਛਾ ਅੱਛਾ
ਗੋਲਡੀ ਇਟਲੀ ਚਲ ਗਿਆ ਜਿਹੜੀ ਦਾ, ਉਹ ਮੇਰਾ ਬੜਾ ਮਿੱਤਰ ਹੁੰਦਾ ਸੀ।
ਹਾਂ, ਅੱਛਾ
ਉਹਨੇ ਕਹਿਣਾ ਮੈਂ ਲਿਖ ਲਿਆ, ਲੈ ਮੈਂ ਕਰਦਾ ਇਹਨੂੰ, ਜਾ ਦੇਖ ਲਾ।
ਅੱਛਾ ਤੇ
ਫਿਰ ਵੀ ਮੇਰੇ ਪੰਜ ਸੌ ਸੋਲਾਂ ਨੰਬਰ ਆਏ ਸੀ, ਅੱਠ ਸੌ ਚ ਸੈਕਿੰਡ ਡਿਵੀਜ਼ਨ ਆ ਗਏ ਸੀ ਦਸਵੀਂ ਦੀ।
ਅੱਛਾ ਅੱਛਾ ਅੱਛਾ, Very good.
ਹਾਂਜੀ ਹਾਂਜੀ, ਨੰਬਰ ਚੰਗੇ, ਚਲੋ ਅਸੀਂ ਸ਼ੁਗਲ ਮੇਲਾ ਕਰਦੇ ਹੁੰਦੇ ਸੀ, ਪਰ ਚਲੋ ਮਿਹਨਤ ਥੋੜ੍ਹੀ ਕਰ।
ਤੇ ਬਹੁਤ ਵਧੀਆ ਯਾਰ, ਉਹ ਯਾਦਾਂ ਤਾਜ਼ੀਆਂ ਹੋ ਗਈਆਂ ਅੱਜ। ਤੇ ਇਹ ਸਿਰਫ ਬਾਬਾ ਜੀ ਦੀ ਬਦੌਲਤ ਹੋਇਆ। ਇਹਨਾਂ ਦਾ ਫੋਨ ਆਉਂਦਾ ਰਹਿੰਦਾ, ਬਾਬਾ ਜੀ ਕਹਿੰਦੇ ਸਕੂਲੇ ਗੇੜਾ ਲਾਉਣਾ ਆ, ਲਾਉਣਾ ਸਕੂਲੇ ਗੇੜਾ, ਤੇ ਅੱਜ ਸਬੱਬੀ ਲੱਗ ਗਿਆ। ਤੇ ਹਾਂ, ਜਿਹੜੇ ਇੱਥੇ ਟੀਚਰ ਆ, ਆਪਾਂ ਟੀਚਰਾਂ ਨਾਲ ਵੀ ਗੱਲਬਾਤ ਕਰਾਂਗੇ ਨੈਕਸਟ ਬਲੌਗ ਦੇ ਵਿੱਚ। ਬਾਬਾ ਜੀ, ਕਿੱਦਾਂ ਦਾ ਰੱਖੀਏ ਪ੍ਰੋਗਰਾਮ?
ਏਦਾਂ ਵੀ ਕੱਲ੍ਹ ਦਾ ਰੱਖ ਲਓ।
ਨਹੀਂ, ਕੱਲ ਦਾ ਨਹੀਂ, ਥੋੜਾ ਰਝੇਵੇਂ ਹੁੰਦੇ ਹੋਰ ਥੋੜੇ ਜਿਹੇ, ਤੇ ਆਪਾਂ ਸੈੱਟ ਕਰਕੇ ਰੱਖਦੇ, ਫ੍ਰੀ ਜਿਹਾ ਟਾਈਮ ਰੱਖਦੇ ਆ। ਤੇ ਇਹ ਜੀ ਜਦੋਂ ਦਸਵੀਂ ਦੇ ਪੇਪਰ ਪੈਂਦੇ ਹੁੰਦੇ ਸੀ ਨਾ ਪੱਕੇ, ਤੇ ਨੌਵੀਂ ਕਲਾਸ ਜਿਹੜੀ ਹੁੰਦੀ ਸੀ ਦਸਵੀਂ ਵਾਲਿਆਂ ਨੂੰ ਪਾਰਟੀ ਦਿੰਦੀ ਹੁੰਦੀ ਸੀ ਪੈਸੇ ਇਕੱਠੇ ਕਰਕੇ। ਹੁਣ ਪਤਾ ਨਹੀਂ ਇਦਾਂ ਹੁੰਦੀ ਜਾਂ ਨਹੀਂ ਹੁੰਦੀ, I don't know. ਹੁੰਦੀ ਹੁਣ ਵੀ ਹੁੰਦੀ ਆ। ਤੇ ਆਹ ਪਿੱਪਲ ਗਵਾਹ ਹੈ ਨਾ ਚੀਜ਼ਾਂ ਦਾ, ਮੇਰੇ ਥੱਲੇ ਲੱਗ ਕੇ ਨਾ ਇੱਥੇ ਇੱਕ ਇੱਕ ਰਸਗੁੱਲਾ ਮਿਲਦਾ ਹੁੰਦਾ ਸੀਗਾ, ਇੱਕ ਇੱਕ ਗੁਲਾਬ ਜਾਮਣ, ਇੱਕ ਇੱਕ ਸਮੋਸਾ।
ਦਸ ਦਸ ਰੁਪਏ ਪਾਉਂਦੇ ਹੁੰਦੇ ਸੀ ਇਕੱਠੇ ਕਰਨੇ, ਕਹਿਣਾ ਦਸ ਦਸ ਰੁਪਏ ਪਾਉਂਦੇ ਆਏ ਕਰੋ।
ਤੇ ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੀ ਮੈਟ੍ਰਿਕ ਦੇ ਉਹ ਜਿਹੜੀ ਪਾਰਟੀ ਵਾਲੀ ਹੁੰਦੀ ਨਾ, ਇੱਕ ਵਾਰੀ ਫੋਟੋ ਮੇਰੇ ਤੋਂ ਹੀ ਪਈ ਆ ਅਜੇ, ਯਾਨੀ ਪਿੱਪਲ ਵਿੱਚ ਆਉਂਦਾ ਹੁੰਦਾ ਸੀ, ਮੈਨੂੰ ਇੰਨਾ ਪਤਾ ਆਇਆ ਬੈਕ ਤੇ ਪਿੱਪਲ ਆਉਂਦਾ ਹੁੰਦਾ ਸੀ ਇਹ ਇਦਾਂ ਹੀ ਨਾ।
ਯਾਰ ਅਜੈਬ ਸਟੂਡੀਓ, ਅਜੈਬ ਸਟੂਡੀਓ।
ਉਹਨੇ ਕਹਿਣਾ
ਤੇ ਸਾਰਿਆਂ ਨੂੰ ਤਾਜ਼ਾ ਹੋ ਗਈਆਂ ਹੋਣੀਆਂ ਯਾਦਾਂ school ਟਾਈਮ ਦੀਆਂ। ਤੇ ਸਮਾਰਟ school ਬਣ ਚੁੱਕਾ ਆ ਸਾਡਾ ਤੇ ਹੋਰ ਗਾਂਹ ਤਿਆਰੀ ਆ, ਕੰਮ ਚੱਲਦਾ ਪਿਆ ਆ ਵੀ ਜਿਹਦਾ ਜਿਹਦਾ ਵੀ ਮਨ ਕਰਦਾ ਆ ਸੇਵਾ ਭਾਵਨਾ ਦਾ, ਆਪਣੇ school ਨੂੰ ਹੋਰ ਜ਼ਿਆਦਾ ਅਪਗ੍ਰੇਡ ਕਰਨ ਦਾ, ਤੇ ਉਹ ਭਾਜੀ ਹੁਣੀ ਸਾਡੇ ਇੱਥੇ ਚੇਅਰਮੈਨ ਆ ਗਿਗਨਵਾਲ ਤੋਂ, ਦਵਿੰਦਰ ਭਾਜੀ। ਤੇ
ਦਾ ਸਾਡਾ ਪੂਰਾ ਜ਼ੋਰ ਲੱਗਾ ਆ। ਏਦਾਂ ਵੀ ਉਹਨਾਂ ਨੇ ਪੰਚਾਇਤਾਂ ਨੇ ਨਾ ਸਾਨੂੰ ਇਹ ਲਿਖ ਕੇ ਦਿੱਤਾ ਸਾਰੀਆਂ ਨੇ ਵੀ ਇਸ school ਨੂੰ ਤੁਸੀਂ ਅਪਗ੍ਰੇਡ ਕਰਾਓ।
ਅੱਛਾ, ਲਿਖ ਕੇ ਦਿੱਤਾ ਹੈ?
ਹਾਂ, ਲਿਖ ਕੇ ਦਿੱਤਾ ਹੈ।
ਕਿੰਨੀਆਂ ਪੰਚਾਇਤਾਂ ਨੇ?
ਅੱਠਾਂ ਪੰਚਾਇਤਾਂ ਸਾਨੂੰ ਲਿਖ ਕੇ ਦਿੱਤਾ, ਸਾਡੇ ਕੋਲ ਪਹੁੰਚ ਗਏ ਆ।
ਤੁਹਾਡੇ ਕੋਲ ਪਹੁੰਚ ਗਿਆ ਨਾ?
ਹਾਂਜੀ, ਹਾਂਜੀ।
ਤੁਹਾਡੀ ਚੇਅਰਮੈਨੀ ਤੁਹਾਡੇ ਕੋਲ ਹੈ ਨਾ?
ਹਾਂਜੀ।
school ਦੇ ਸਟਾਫ ਦੇ ਨਾਲ ਤੁਹਾਡੀ ਗੱਲਬਾਤ ਹੈਗੀ ਹੈ ਨਾ?
ਹਾਂਜੀ, ਤਾਲਮੇਲ ਪੂਰਾ ਚੱਲ ਰਿਹਾ ਤੇ ਉਹ
ਤੇ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ school, ਕਮੈਂਟਾਂ ਵਿੱਚ ਜਰੂਰ ਦੱਸਿਓ। ਤੇ ਮੈਨੂੰ ਤਾਂ ਸਾਡਾ ਮੈਨੂੰ ਤਾਂ mera school ਬਹੁਤ ਪਿਆਰਾ ਆ, ਬਹੁਤ ਸੋਹਣਾ ਲੱਗਦਾ ਆ। ਜਦੋਂ ਵੀ ਇਹਨੂੰ ਲੰਘੀਦਾ ਤੇ ਮੱਥਾ ਟੇਕ ਕੇ ਲੰਘੀਦਾ ਆ। ਤੇ ਜਿਹੜੇ ਜਿਹੜੇ ਪੜ੍ਹ ਕੇ ਗਏ ਉਹ ਆਪਣੇ school ਨੂੰ ਮੱਥਾ ਟੇਕਦੇ ਕਿ ਨਹੀਂ ਟੇਕਦੇ, ਕਮੈਂਟਾਂ ਵਿੱਚ ਜਰੂਰ ਦੱਸਿਓ। ਤੇ thank you. ਅਸੀਂ ਤਾਂ ਸਜਦਾ ਕਰੀਦੇ ਇਸ ਧਰਤੀ ਨੂੰ। ਤੇ ਇਹ ਉਹ ਜਗ੍ਹਾ ਆ, ਬੜੀਆਂ ਯਾਦਾਂ, ਉਹ ਦਿਨ ਨਹੀਂ ਸਾਲੇ ਆਉਂਦੇ ਮੁੜ ਕੇ ਨਾ। ਤੇ ਉਦੋਂ ਕਹਿੰਦੇ ਹੁੰਦੇ ਸੀ ਵੀ ਛੁੱਟੀਆਂ ਹੋ ਜਾਣ, ਛੁੱਟੀਆਂ ਹੋ ਜਾਣ। ਫਿਰ ਜਦੋਂ ਮੈਟ੍ਰਿਕ ਕਰਕੇ ਬਾਹਰ ਨਿਕਲੇ, ਕਾਲਜ ਲਾਈਫ ਦੇਖੀ, ਛੁੱਟੀਆਂ ਹੀ ਹੋ ਗਈਆਂ, ਪੜ੍ਹਾਈ ਵਾਲੀ ਸਾਈਡ ਹੀ ਬੰਦ ਹੋ ਗਈ। ਫਿਰ ਹੁਣ ਕਿਤੇ ਨਾ ਕਿਤੇ ਹੁੰਦਾ ਯਾਰ ਉਹ ਦਿਨ ਵਧੀਆ ਸੀ ਯਾਰ, ਕਿਤੇ ਮੁੜ ਕੇ ਸਕੂਲੇ ਆ ਜਾਈਏ। ਤੇ ਬਹੁਤ ਵਧੀਆ ਯਾਰ, ਤੇ thank you. ਬਾਕੀ ਸਾਰੇ ਕੰਮ ਤਾਂ ਹੋ ਗਏ ਸੀ, ਇੱਕ ਗੱਲ ਦਾ ਚੇਤਾ ਭੁੱਲ ਗਿਆ ਜਿਹਦੇ ਕਰਕੇ ਸਾਨੂੰ ਫੇਰ ਮੁੜ ਕੇ ਦੁਬਾਰਾ ਅਹ, ਆਉਣਾ ਪਿਆ। ਗੱਡੀ ਉੱਥੇ ਖੜੀ ਕਰਕੇ ਉੱਥੋਂ ਬਾਈਕ ਤੇ ਆਏ ਅਸੀਂ ਫੇਰ ਦੁਬਾਰਾ। ਤੇ ਇਹ ਸਾਡੇ ਟੀਚਰਾਂ ਦਾ ਸਟਾਫ ਰੂਮ, ਤੇ ਜਿਹੜੇ ਟੀਚਰ ਸਾਡੇ ਬੜੇ ਫੇਵਰੇਟ ਹੁੰਦੇ ਸੀ ਉਹਨਾਂ ਵਿੱਚ ਪੰਜਾਬ ਸਿੰਘ ਗੁਣੀ, ਸ਼ਰਮਾ ਮਾਸਟਰ ਜੀ, ਇੱਕ ਪੀਟੀ ਮਾਸਟਰ ਹੁੰਦੇ ਸੀ ਸੁਖਜਿੰਦਰ ਸਿੰਘ ਜੀ, ਨਹੀਂ ਬਖਸ਼ੀਸ਼ ਸਿੰਘ ਜੀ ਹਨਾ, ਇੱਕ ਡੀਪੀ ਟੀਚਰ ਹੁੰਦੇ ਸੀ, ਡੀਪੀ ਮਾਸਟਰ ਹੁੰਦੇ ਸੁਖਜਿੰਦਰ ਸਿੰਘ ਜੀ, ਤੇ ਜਸਪਾਲ ਮਾਸਟਰ ਜੀ ਸਾਡੇ ਜਸਪਾਲ ਸਿੰਘ ਜੀ, ਸੋਢੀ ਮਾਸਟਰ ਜੀ ਗਿੱਲੜਾਂ ਤੋਂ, ਤੇ ਸਾਡੇ ਫੁੱਫੜ ਜੀ ਸਰਦਾਰ ਗੁਰਦੇਵ ਸਿੰਘ ਜੀ ਜਿਹੜੇ ਸਾਇੰਸ ਟੀਚਰ ਹੁੰਦੇ ਸੀ ਇੱਥੇ ਭੋਗਪੁਰ ਤੋਂ, ਮੈਡਮ ਸਾਡੀ ਗੁਰਮੀਤ ਕੌਰ ਮੈਥ ਵਾਲੇ, ਸੁਖਵਿੰਦਰ ਕੌਰ ਪੰਜਾਬੀ ਵਾਲੇ, ਸੰਤੋਸ਼ ਕੌਰ ਹਿੰਦੀ ਵਾਲੇ, ਤੇ ਇੱਕ ਸਾਡੇ ਨੰਨਾ ਕੌਰ ਮੈਡਮ ਹੁੰਦੇ ਸੀ ਡਰਾਇੰਗ ਵਾਲੇ ਜਡੀਰਾ ਤੋਂ, ਮੈਨੂੰ ਪੱਕਾ ਨਾਂ ਹੀ ਨਹੀਂ ਚੇਤਾ ਅਜੇ ਤੱਕ ਕੀ ਹੁੰਦਾ ਸੀਗਾ। ਤੇ ਇਹਨਾਂ ਟੀਚਰਾਂ ਦੇ ਨਾਂ ਇਹਨਾਂ ਤੋਂ ਅਸੀਂ ਪੜ੍ਹੇ ਹੋ ਆ। ਸਤਨਾਮ ਸਿੰਘ ਹੁਣੀ ਸਾਡੇ ਟੀਚਰ ਹੁੰਦੇ ਸੀਗੇ। ਹਾਂਜੀ, ਦਿੱਲੀ ਤੋਂ ਨਹੀਂ, ਇਧਰੋਂ ਆਉਂਦੇ ਹੁੰਦੇ ਸੀ ਸਤਨਾਮ ਸਿੰਘ ਹੁਣੀ ਹਨਾ।
ਡੱਲੀ ਦਾ।
ਹੋਰ ਇੰਦਰਜੀਤ ਸਿੰਘ ਜੀ ਤੇ ਮਾਸਟਰ ਜੀ, ਤੁਹਾਡੇ ਤੋਂ ਬੜੇ ਡੰਡੇ ਖਾਦੇ ਅਸੀਂ। ਤੇ ਪ੍ਰਾਇਮਰੀ ਵਿੱਚ ਹੁੰਦੇ ਸੀਗੇ ਤਿਲਕ ਮਾਸਟਰ ਜੀ ਤੇ ਬਹਾਦਰ ਸਿੰਘ ਜੀ। ਤੇ ਬਹਾਦਰ ਮਾਸਟਰਾਂ ਨੇ ਸਾਨੂੰ ਨਾਲੇ ਕੁੱਟਣਾ ਨਾਲੇ ਕਹਿਣਾ, ਕੰਜਰੋ ਮੈਨੂੰ ਵਿਟਾਮਿਨ ਡੀ ਦੀ ਘਾਟ ਹੋ ਜਾਣੀ ਆ, ਤੁਹਾਨੂੰ ਕੁੱਟਦਾ ਹੋਇਆ।
ਹੋਰ ਵੀ
ਤੇ ਆਪਣੇ ਪ੍ਰਾਇਮਰੀ ਵਾਲੇ ਨੇ ਪੰਜਾਬ ਮੈਂ ਭੈਣ ਜੀ ਹੁੰਦੇ ਸੀ, ਮੈਡਮ ਹੁੰਦੇ ਸੀ ਪੰਜਾਬੀ ਵਾਲੇ, ਉਹਨਾਂ ਦਾ ਮੈਨੂੰ ਨਾਂ ਨਹੀਂ ਯਾਦ ਯਾਰ, ਸਾਡੇ ਪਿੰਡ ਤੋਂ ਸੀ ਬਰਾਮ ਤੋਂ ਹੀ।
ਹਾਂਜੀ, ਉਹ ਪਰ ਤੁਹਾਡੇ ਢਿੱਲੋਂ ਪੱਤੀ ਸੀ
ਹਾਂ, ਮੈਨੂੰ ਨਾਂ ਮੈਨੂੰ ਯਾਦ ਨਹੀਂ, ਭੁੱਲ ਗਿਆ ਮੈਡਮ ਉਹਨਾਂ ਦਾ। ਤੇ ਇਹ ਸਾਡੇ ਟੀਚਰ ਸੀ, ਦੇਖੋ ਇਹ ਫੇਵਰਟ ਸੀਗੇ ਜਾਂ ਫੇਵਰਟ ਹੈਗੇ ਆ ਤੇ ਅੱਜ ਤੱਕ ਉਹਨਾਂ ਦੇ ਨਾਂ ਚੇਤੇ ਆ। ਵਿੱਚੋਂ ਮਿਲਦੇ ਵੀ ਆ, ਸੋਢੀ ਮਾਸਟਰ ਨਹੀਂ ਮਿਲਦੇ ਆ, ਜਸਪਾਲ ਮਾਸਟਰ ਨਹੀਂ ਮਿਲਦੇ ਆ, ਫਿਰ ਪੰਜਾਬ ਸਿੰਘ ਨਹੀਂ ਮਿਲਦੇ ਆ, ਕਾਫੀ ਜਿਹੜੇ ਟੀਚਰ ਤਕਰੀਬਨ ਮਿਲਦੇ ਰਹਿੰਦੇ ਆ ਨਾ ਜਿਹੜੇ ਆਪਣੇ ਲੋਕਲ ਆ ਇੱਥੇ।
ਦੇਖੋ ਜੀ, ਆਪਾਂ ਜਦੋਂ ਪ੍ਰੋਗਰਾਮ ਕਰਾਈਦਾ ਸਾਲ ਬਾਅਦ, ਇਹ ਪ੍ਰੋਗਰਾਮ ਹੁੰਦਾ ਸਾਲ ਬਾਅਦ ਕਰਾਈਦਾ, ਪਾਠ ਰੱਖੀਦਾ ਸੁਖਮਨੀ ਸਾਹਿਬ ਦਾ, ਉਦੋਂ ਸਾਰੇ ਟੀਚਰ ਪੁਰਾਣੇ ਸੱਦ ਲਈਦੇ।
ਹਾਂ, ਪੁਰਾਣੇ ਇਕੱਠੇ ਹੁੰਦੇ ਆ।
ਹਾਂਜੀ, ਇਸ ਵਾਰ ਆਏ ਸੀ ਸਾਰੇ, ਜਸਪਾਲ ਸਿੰਘ ਹੋਣੀ ਆਏ ਸੀ, ਪੰਜਾਬ ਸਿੰਘ ਹੋਣੀ ਵੀ ਆਏ ਸੀ।
ਹਾਂ
ਸਾਨੂੰ ਸੱਦਾ ਪੱਤਰ ਦੇਈਦਾ ਆ ਤੇ ਉਹ ਆਉਂਦੇ ਆ ਤੇ ਇੱਥੇ ਕੁਛ ਸੇਵਾ ਵੀ ਕਰਕੇ ਜਾਂਦੇ ਆ ਤੇ ਨਾਲੇ ਮਿਲ ਜਾਂਦੇ ਆ, ਪੁਰਾਣੀਆਂ ਯਾਦਾਂ।
ਹਮ, ਹਾਂ, ਨਾਲੇ ਮਿਲ ਜਾ ਨਾਲੇ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਸਾਰੀਆਂ। ਤਕਰੀਬਨ ਸਾਰੇ ਟੀਚਰ ਉਹ ਰਿਟਾਇਰ ਹੋ ਗਏ ਉਹ ਤਾਂ ਹਨਾ, ਤੇ ਫਿੱਟ ਆ ਪੂਰੇ। ਉਹਨਾਂ ਨੂੰ ਦੇਖ ਕੇ ਸਾਨੂੰ ਵੀ ਜੋਸ਼ ਆਉਂਦਾ ਆ, ਸਾਡੇ ਟੀਚਰ ਪੂਰੇ ਫਿੱਟ ਆ ਤੇ ਅਸੀਂ ਵੀ ਫਿੱਟ ਰਹਿਣਾ ਆ।
ਅਸੀਂ ਜਸਪਾਲ ਸਿੰਘ ਅਸੀਂ ਮੁੰਡੇ ਲੱਗਦੇ ਸੀ, ਬੁੜੇ ਲੱਗਦੇ।
ਤੇ ਚਲੋ ਠੀਕ ਆ ਮੇਰਾ ਵੀਰ, ਸਾਰਿਆਂ ਨੂੰ ਅਹ ਵਧੀਆ ਲੱਗੂਗੀ ਵੀਡੀਓ ਕਿਉਂਕਿ ਅਸੀਂ ਮਨ ਤੋਂ ਬਣਾਈ ਹੈ, ਕੋਈ ਸਕ੍ਰਿਪਟਡ ਨਹੀਂ ਹੈਗੀ, ਜੋ ਕੁਝ ਹੈਗਾ ਰਿਐਲਿਟੀ ਅਸੀਂ ਤਾਂ ਉਹ ਦੱਸੀ ਆ। ਠੀਕ ਹੈ ਜੀ, okay, thank you, love you ਸਾਰਿਆਂ ਨੂੰ।